ਇਹ ਜਿਹੜੀ ਫੋਟੋ ਆ ਲੀਡਰਾਂ ਤੱਕ ਵੀ ਪਹੁੰਚਣੀ ਚਾਹੀਦੀ ਆ ਸਾਡੇ ਲੋਕਾਂ ਤੱਕ ਵੀ ਪਹੁੰਚਣੀ ਚਾਹੀਦੀ ਆ ਦੇਖ ਸਕਦੇ ਹੋ ਪੱਟ ਦੇ ਉੱਪਰ ਨੀਲ ਪਿਆ ਹੋਇਆ ਤੇ ਇਹ ਮੇਰਾ ਭਰਾ ਹੈਪੀ ਆ ਜਿਹੜਾ ਮੇਰੇ ਨਾਲ ਬੈਠਾ ਤੇ ਆ ਜਿਹੜਾ ਗੋਲਾ ਏ ਵੀਰ ਦੇ ਪੱਟ ਦੇ ਉੱਪਰ ਲੱਗਿਆ ਸੀ ਤੇ ਆ ਹੱਥ ਦੇ ਵਿੱਚ ਫੜਿਆ ਹੋਇਆ ਵੀਰ ਦੇ ਗੋਲਾ ਤੇ ਆ ਮੇਰੇ ਨਾਲ ਵੀਰ ਬੈਠਾ ਹੈਪੀ ਸਮਰਾਲੇ ਤੋਂ ਇਸ ਵੀਰ ਨੇ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਆਪਦਾ ਪਯੋ ਗਵਾਇਆ ਔਸਤ ਦੇਣ ਦੇ ਜਿਹੜੇ ਬੰਬਾ ਬਾਈ ਦੇ ਹੱਥ ਦੇ ਵਿੱਚ ਪੜੇ ਹੋਏ ਆ ਪਿਓ ਵੀ ਬਾਈ ਨੇ ਆਪ ਦਾ ਗਵਾਇਆ ਜਿਹੜਾ ਬੰਦਾ ਸਾਡੀ ਖਾਤਰ ਪਹਿਲੇ ਦਿਨ ਤੋਂ ਖੜਾ ਹੋਵੇ ਚਾਹੇ ਮਜ਼ਦੂਰਾਂ ਦੀ ਗੱਲ ਆ ਚਾਹੇ ਕਿਸਾਨਾਂ ਦੀ ਗੱਲ ਆ ਬਾਈ ਹੈਪੀ ਪਹਿਲੇ ਦਿਨ ਤੋਂ ਨਾਲ ਆਉਂਦਾ ਸੋ ਹੁਣ ਮੈਂ ਇਹ ਭਾਰਾ ਜਿਹੜਾ ਥੋੜੇ-ਮੋਢਿਆਂ ਤੇ ਪਾਉਣਾ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਾਡੇ ਮੁੱਖ ਮੰਤਰੀ ਸਾਹਿਬ ਤੱਕ ਪ੍ਰਧਾਨ ਮੰਤਰੀ ਸਾਹਿਬ ਤੱਕ ਮੰਤਰੀ ਅਨਮੋਲ ਗਗਨ ਮਾਨ ਸਾਰੇ ਲੀਡਰਾਂ ਤੱਕ ਮੇਰਾ ਵੀਰ ਪਹੁੰਚਦੀ ਕਰ ਦਿਓ ਸਟਾਰਟ ਆ ਵੀਡੀਓ ਆ ਮੇਰਾ ਵੀਰ ਦਾ ਨੇੜੇ ਹੋ ਕੇ ਆ ਫੋਟੋ ਦਿਖਾ ਦੇ ਚੰਗੀ ਤਰ੍ਹਾਂ ਇਹ ਜਿਹੜੀ ਫੋਟੋ ਆ ਲੀਡਰਾਂ ਤੱਕ ਵੀ ਪਹੁੰਚਣੀ ਚਾਹੀਦੀ ਆ ਸਾਡੇ ਲੋਕਾਂ ਤੱਕ ਵੀ ਪਹੁੰਚਣੀ ਚਾਹੀਦੀ ਆ ਆ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ ਪੱਟ ਦੇ ਉੱਪਰ ਨੀਲ ਪਿਆ ਹੋਇਆ ਤੇ ਇਹ ਮੇਰਾ ਭਰਾ ਹੈਪੀ ਆ ਜਿਹੜਾ ਮੇਰੇ ਨਾਲ ਬੈਠਾ ਇਹ ਤਸਵੀਰ ਹੈਗੀ ਆ 13 ਫਰਵਰੀ ਦੀ ਜਦੋਂ ਸ਼ੰਭੂ ਬਾਰਡਰ ਦੇ ਉੱਪਰ ਗੋਲਾਬਾਰੀ ਹੋਈ ਸੀ ਤੇ ਆ ਜਿਹੜਾ ਗੋਲਾ ਇਹ ਵੀਰ ਦੇ ਪੱਟ ਦੇ ਉੱਪਰ ਲੱਗਿਆ ਸੀ ਤੇ ਆ ਹੱਥ ਦੇ ਵਿੱਚ ਫੜਿਆ ਹੋਇਆ ਵੀਰ ਦੇ ਗੋਲਾ ਤੇ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਹੇ ਆ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ ਆਮ ਪਾਰਟੀ ਦੀ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਬਾਕੀ ਪਾਰਟੀਆਂ ਨੂੰ ਕਿ ਜਾਂ ਤਾਂ ਸਾਨੂੰ ਐਮਐਸਪੀ ਦਿਓ ਨਹੀਂ ਤੁਸੀਂ ਆਪਦੇ ਅਹੁਦੇ ਛੱਡੋ ਨਹੀਂ ਤੁਸੀਂ ਆਪਦੀਆਂ ਕੁਰਸੀਆਂ ਛੱਡੋ ਤੇ ਜਦੋਂ ਪਹਿਲੇ ਮੋਰਚੇ ਦੇ ਉੱਪਰ ਸਾਡੇ ਕਿਸਾਨ ਸ਼ਹੀਦ ਹੋਏ ਸੀ ਤਾਂ ਸਰਕਾਰ ਨੇ ਕਿਹਾ ਸੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸਰਕਾਰੀ ਨੌਕਰੀ ਦਵਾਂਗੇ ਜਾਂ ਫਾਈਨੈਂਸ਼ੀਅਲੀ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ ਤੇ ਆਹ ਮੇਰੇ ਨਾਲ ਵੀਰ ਬੈਠਾ ਹੈਪੀ ਸਮਰਾਲੇ ਤੋਂ ਇਸ ਵੀਰ ਨੇ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਆਪਦਾ ਪਯੋਗ ਪਾਇਆ ਪਰ ਉਦੋਂ ਸੋਸ਼ਲ ਮੀਡੀਆ ਤੇ ਵੀਰ ਨੂੰ ਬਹੁਤ ਦਿਖਾਇਆ ਗਿਆ ਵੱਖ-ਵੱਖ ਆਗੂਆਂ ਦੇ ਵੱਲੋਂ ਲੀਡਰਾਂ ਦੇ ਵੱਲੋਂ ਗੱਲਾਂ ਕਈਆਂ ਗਈਆਂ ਕਿ ਤੈਨੂੰ ਨੌਕਰੀ ਵੀ ਦਿਵਾਵਾਂਗੇ ਕਿਉਂਕਿ ਜਿਹੜਾ ਪਰਿਵਾਰ ਦੇ ਵਿੱਚੋਂ ਜੀ ਗਿਆ ਉਹ ਤਾਂ ਵਾਪਸ ਆਉਣਾ ਨਹੀਂ ਤੇ ਸਾਰੇ ਕਿਸਾਨਾਂ ਨੂੰ ਕਿਹਾ ਗਿਆ ਜਿਨ੍ਹਾਂ ਦੇ ਜੀ ਪਰਿਵਾਰਾਂ ਚੋਂ ਬੈ ਕੇ ਤੁਹਾਨੂੰ ਨੌਕਰੀਆਂ ਦਵਾਵਾਂਗੇ ਐਂ ਤੁਹਾਡੀ ਅਸੀਂ ਮਦਦ ਕਰਾਂਗੇ ਪਰ ਉਸ ਤੋਂ ਬਾਅਦ ਕਿਸੇ ਨੇ ਬਾਤ ਨਹੀਂ ਪੁੱਛੀ ਹੁਣ ਦੂਜਾ ਕਿਸਾਨੀ ਮੋਰਚਾ ਲੱਗਿਆ ਤੇ ਇਸ ਕਿਸਾਨੀ ਮੋਰਚੇ ਦੇ ਵਿੱਚ ਵੀ ਬਾਈ ਹੈਪੀ ਸਮਰਾਲੇ ਤੋਂ ਪਹਿਲੇ ਦਿਨ ਤੋਂ ਡਟਿਆ ਹੋਇਆ ਤੇ ਪੱਟਾਂ ਦੇ ਉੱਪਰ ਗੋਲੇ ਵੱਜੇ ਗੋਲੇ ਵੀ ਖਾਦੇ ਪਰ ਤੁਸੀਂ ਦੇਖ ਲਓ ਸਾਡੀਆਂ ਸਰਕਾਰਾਂ ਦੀ ਨਲੈਕੀ ਅਣਮੋਲ ਗਗਣਮਾਨ ਜਿਹੜੀ ਕਹਿੰਦੀ ਹੁੰਦੀ ਸੀ ਕਿ ਝਟਕੀ ਮਾਰ ਕੇ ਐਮਐਸਪੀ ਦਵਾਂਗੇ ਜਾਂ ਭਗਵੰਤ ਮਾਨ ਸਾਹਿਬ ਜੋ ਕਹਿੰਦੇ ਹੁੰਦੇ ਸੀ ਕਿ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਵਾਂਗੇ ਕਿਸਾਨਾਂ ਨੂੰ ਕਿਸੇ ਨੇ ਅੱਜ ਤੱਕ ਬਾਤ ਨਹੀਂ ਪੁੱਛੀ ਬਾਈ ਹੈਪੀ ਸਾਡੇ ਨਾਲ ਬੈਠਾ ਬਾਈ ਹੈਪੀ ਤੁਹਾਨੂੰ ਉਸ ਦਿਨ ਦੀ ਘਟਨਾ ਦੇ ਬਾਰੇ ਵੀ ਦੱਸ ਦੂਗਾ ਤੇ ਸਾਰਾ ਜਵਾਨੀ ਬਾਈ ਤੁਸੀਂ ਜਰੂਰ ਹੈਨਾ ਲੋਕਾਂ ਦੇ ਸਾਹਮਣੇ ਦੱਸੋ ਤੇ ਮੇਰੀ ਸਾਰੀ ਸੰਗਤ ਦੇ ਅੱਗੇ ਬੇਨਤੀ ਆ ਭਰਾਵੋ ਕਿ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੀਡਰਾਂ ਤੱਕ ਪਹੁੰਚਾਉਣਾ ਹੁਣ ਤੁਹਾਡੀ ਜ਼ਿੰਮੇਵਾਰੀ ਆ ਥੋੜੇ-ਮੋਟਿਆਂ ਦੇ ਉੱਪਰ ਆ ਕਿ ਤੁਸੀਂ ਇਸ ਵੀਡੀਓ ਨੂੰ ਕਿੰਨਾ ਇੱਕ ਸ਼ੇਅਰ ਕਰਕੇ ਲੀਡਰਾਂ ਤੱਕ ਪਹੁੰਚਦਾ ਕਰ ਦਿਓ ਕਿਉਂਕਿ ਤਸਵੀਰਾਂ ਵੀ ਦਿਖਾਉਣੀਆਂ ਜ਼ਰੂਰੀ ਸੀ ਤੇ ਆ ਔਸਤ ਦੇਣ ਦੇ ਜਿਹੜੇ ਬੰਬਾ ਬਾਈ ਦੇ ਹੱਥ ਦੇ ਵਿੱਚ ਪੜੇ ਹੋਏ ਆ ਪਿਓ ਵੀ ਬਾਈ ਨੇ ਆਪਦਾ ਗਵਾਇਆ ਜਿਹੜਾ ਬੰਦਾ ਸਾਡੀ ਖਾਤਰ ਪਹਿਲੇ ਦਿਨ ਤੋਂ ਖੜਾ ਹੋਵੇ ਚਾਹੇ ਮਜ਼ਦੂਰਾਂ ਦੀ ਗੱਲ ਆ ਚਾਹੇ ਕਿਸਾਨਾਂ ਦੀ ਗੱਲ ਆ ਬਾਈ ਹੈਪੀ ਪਹਿਲੇ ਦਿਨ ਤੋਂ ਨਾਲ ਆਉਂਦਾ ਸੋ ਹੁਣ ਮੈਂ ਇਹ ਭਾਰਾ ਜਿਹੜਾ ਥੋੜੇ-ਮੋਟੇ ਆ ਤੇ ਪਾਉਣਾ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਾਡੇ ਮੁੱਖ ਮੰਤਰੀ ਸਾਹਿਬ ਤੱਕ ਪ੍ਰਧਾਨ ਮੰਤਰੀ ਸਾਹਿਬ ਤੱਕ ਮંત્રી ਅਣਮੋਲ ਗਗਨ ਮਾਨ ਸਾਰੇ ਲੀਡਰਾਂ ਤੱਕ ਮੇਰਾ ਵੀਰ ਪਹੁੰਚਦੀ ਕਰ ਦਿਓ ਵੀ ਆ ਬੈਠਾ ਉਹ ਮੁੰਡਾ ਜਿਹਦੇ ਨਾਲ ਤੁਸੀਂ ਵਾਅਦੇ ਕੀਤੇ ਸੀ ਵੀ ਤੈਨੂੰ ਸਰਕਾਰੀ ਨੌਕਰੀ ਦਵਾਵਾਂਗੇ ਤੇਰੀ ਆਏ ਮਦਦ ਕਰਾਂਗੇ ਤੂੰ ਆਪਦਾ ਪਿਓ ਗਵਾਇਆ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਸੀ ਅੱਜ ਉਹ ਉਹਨਾਂ ਗੱਲਾਂ ਤੇ ਖੜੇ ਕਿਉਂ ਨਹੀਂ ਮੇਰਾ ਵੀਰ ਬਣ ਕੇ ਇਹ ਪਾਰ ਆਉਣ ਮੈਂ ਥੋੜੇ-ਮੋਢਿਆਂ ਤੇ ਪਾਣਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਜਿੰਨੇ ਵੀ ਕਿਸਾਨ ਨੇ ਕਿਸਾਨ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੁੱਖ ਮੰਤਰੀ ਸਾਹਿਬ ਤੱਕ ਪ੍ਰਧਾਨ ਮੰਤਰੀ ਸਾਹਿਬ ਤੱਕ ਜਿੰਨੇ ਵੀ ਇਹ ਮੌਜੂਦਾ ਸਰਕਾਰਾਂ ਦੇ ਮੰਤਰੀ ਆ ਸਾਰਿਆਂ ਤੱਕ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕੀ ਹਾਲਾਤ ਨੇ ਦੇਖੋ ਤੁਸੀਂ ਦੇਖਿਆ ਹੋਣਾ ਪਿਛਲਾ ਅੰਦੋਲਨ ਚੱਲਿਆ ਸੀ 220 221 ਦਾ ਕਿਸਾਨ ਅੰਦੋਲਨ ਜਿਹੜੇ ਤਿੰਨ ਕਾਲੇ ਖੇਤੀ ਕਾਨੂੰਨ ਸੀ ਉਹ ਰੱਦ ਕਰਵਾਏ ਉਹ ਸਤਾਰਨ ਦੇ ਦੌਰਾਨ ਆਪਾਂ 750 ਸੀ ਦੇ ਕਿਸਾਨ ਹੰਦੇ ਨੇ ਜਾਨ ਗਵਾਉਂਦੇ ਨੇ ਤੇ ਉਹਨਾਂ ਦੇ ਵਿੱਚੋਂ ਜਿਹੜੀਆਂ ਨੌਕਰੀਆਂ ਨੇ ਪਰਿਵਾਰਾਂ ਦੀਆਂ ਬਾਕੀ ਰਹਿੰਦੇ ਨੇ ਤਿੰਨ ਚਾਰ ਸੌ ਪਰਿਵਾਰ ਦਰਦ ਦਰਦ ਟੱਕੇ ਖਾਂਦੇ ਨੇ ਅੱਜ ਜਿਹੜੀ ਭਵੰਤਮਾਨ ਦੀ ਆਮ ਆਦਮੀ ਸਰਕਾਰ ਇਹਨਾਂ ਦੇ ਟਾਈਮ ਵੀ ਨਹੀਂ ਨੌਕਰੀ ਮਿਲੀ ਇਹਨਾਂ ਦੀ ਕਿਸਾਨ ਜਥੇਬੰਦਿਆਂ ਨਾਲ 6 ਵਾਰ ਮੀਟਿੰਗ ਹੋ ਗਈ ਤੇ ਹਰ ਵਾਰ ਇਹ ਝੂਠ ਬੋਲ ਲੈਂਦੇ ਨੇ ਕਿ ਭਾਈ ਅਸੀਂ ਬਹੁ ਛੇਤੀ ਅਸੀਂ ਬਹੁ ਛੇਤੀ ਨੌਕਰੀ ਦੇ ਦਵਾਂਗੇ ਪਰ ਅੱਜ ਤੱਕ ਇਹਨਾਂ ਦੀ ਛੇਤੀ ਨਹੀਂ ਆਈ ਹੈਗੀ ਮੁੱਖ ਮੰਤਰੀ ਨੇ ਕਿਹਾ ਕਿ ਜਿਹੜੀ 31 ਮਾਰਚ 2024 ਦੀ ਲੰਘੀ ਆ ਮੈਂ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਨੂੰ ਨੌਕਰੀ ਦਵਾਂਗਾ ਪਰ ਨਹੀਂ ਦਿੱਤੀ ਅਸੀਂ ਖੁੱਡੀਆਂ ਪਿੰਡ ਵਿੱਚ 50 ਦਿਨ ਧਰਨਾ ਲਾਇਆ ਨੌਕਰੀ ਨਹੀਂ ਦਿੱਤੀ ਤੁਹਾਡੇ ਸਾਹਮਣੇ ਹਾਲਾਤ ਦੇਖੋ ਅਸੀਂ ਤਾਂ ਆਪਣੇ ਝੀਕਵਾ ਲਏ ਤੇ ਫਿਰ ਉਹ ਤੋਂ ਬਾਅਦ ਜਿਹੜਾ ਹੁਣ ਮੌਜੂਦਾ ਅੰਦੋਲਨ ਚੱਲਦਾ ਐਮਐਸਪੀ ਦੀ ਗਾਰੰਟੀ ਕਰਕੇ ਅੰਦੋਲਨ ਚੱਲਦਾ ਇਸ ਅੰਦੋਲਨ ਦੌਰਾਨ ਆ 13 ਫਰਵਰੀ ਦੀ ਤਸਵੀਰ ਆ ਮੇਰੀ ਆ ਗੋਲਾ ਹੱਥ ਦੇ ਵਿੱਚ ਬਹੁਤ ਜ਼ਿਆਦਾ ਉਹਦੇ ਗੋਲੇ ਚੱਲੇ ਸੀ ਇਹ ਦੇਖੋ ਤੁਹਾਡੇ ਸਾਹਮਣੇ ਕੀ ਹਾਲਾਤ ਹੋਏ ਨੇ ਕਿੰਨੇ ਜ਼ਖਮੀ ਹੋਏ ਨੇ ਆਪਣੇ ਕਿਸਾਨ ਉਸ ਧਰਮੇ ਦੌਰਾਨ ਸੋ 13 ਫਰਵਰੀ ਨੂੰ ਮੈਂ 3-4 ਘੰਟੇ ਮੂਰੇ ਜਦੋਂ ਜਹਿਦ ਕਰਦਾ ਸੀ ਅਸੀਂ ਬੈਰੀਕੇਡ ਵੀ ਪੱਟਿਆ ਮੂਰੇ ਹੋ ਕੇ ਲੜਿਆ ਸੋ ਤੁਹਾਡੇ ਸਾਹਮਣੇ ਜਿਹੜੇ ਹਾਲਾਤ ਆ ਇਹ ਤੁਸੀਂ ਆਪਣੇ ਰਾਜਪੁਰਾ ਜਿਹੜਾ ਸਰਕਾਰੀ ਹਸਪਤਾਲ ਆ ਉੱਥੇ ਜਾ ਕੇ ਚੈੱਕ ਵੀ ਕਰ ਸਕਦੇ ਹੋ ਕਿ ਹਰਪ੍ਰੀਤ ਸਿੰਘ ਸਮਰਾਲੇ ਨਾਂ ਦਾ ਇਹ ਨੌਜਵਾਨ ਐਡਮਿਟ ਹੋਇਆ ਸੀ ਤੇ ਇਹਦੇ ਪੱਟ ਤੇ ਗੋਲਾ ਬੱਜਿਆ ਸੀ ਤਾਂ ਸਾਰਾ ਤੁਹਾਨੂੰ ਪ੍ਰੂਫ ਉੱਥੋਂ ਮਿਲ ਜੂਗਾ ਕੋਈ ਝੂਠੀਆਂ ਗੱਲਾਂ ਨਹੀਂ ਹੈਆਂ ਜੀ ਤੁਹਾਡੇ ਸਾਹਮਣੇ ਹਲਾਤ ਨੇ ਗੋਲੇ ਤੁਸੀਂ ਦੇਖਿਆ ਹੁੰਦੇ ਆ ਇਹ ਕਿਸਾਨ ਅੰਦੋਲਨ ਦਰਾਂ ਚੱਲੇ ਨੇ ਸੋਹਸਨ ਅੰਦੋਲਨ ਦਰਾਂ ਫਿਰ 28 ਫਰਵਰੀ ਨੂੰ ਸੋਭ ਕਾਰਨ ਸ਼ਹੀਦ ਹੋ ਹੁੰਦਾ ਤੁਸੀਂ ਸਾਰਿਆਂ ਨੇ ਉਹਦੀ ਫੋਟੋ ਵੀਡੀਓ ਸ਼ੇਅਰ ਕੀਤੀ ਬਹੁਤ ਦੁੱਖ ਮਨਾਇਆ ਸੀ ਸੋ ਕਿਸਾਨੋ ਸੋਭ ਕਾਰਨ ਤੁਹਾਡੇ ਲਈ ਸ਼ਹੀਦ ਹੋਇਆ ਐਮਐਸਪੀ ਦੀ ਗਾਰੰਟੀ ਲਈ ਸ਼ਹੀਦ ਹੋਇਆ ਸੋਭ ਕਾਰਨ ਦੇ ਪਰਿਵਾਰ ਨੂੰ ਮਜੂਤਾ ਭਵਨਤਮਾਨ ਸਾਹਿਬ ਚਾਹੜੂ ਪਾਰਟੀ ਸਰਕਾਰ ਹੈ ਜਿਹੜੀ ਇਹ ਕਹਿੰਦੇ ਭਾਈ ਅਸੀਂ 1 ਕਰੋੜ ਦੇ ਪਰਿਵਾਰ ਨੂੰ ਦਵਾਂਗੇ ਇਹਦੀ ਭੈਣ ਨੂੰ ਸਰਕਾਰੀ ਨੌਕਰੀ ਦਵਾਂਗੇ ਪਰ ਅੱਜ ਤੱਕ ਨਾ ਉਹਦੀ ਭੈਣ ਨੂੰ ਸਰਕਾਰੀ ਨੌਕਰੀ ਮਿਲੀਆ ਨਾ ਉਸ ਪਰਿਵਾਰ ਨੂੰ 1 ਕਰੋੜ ਮਿਲਿਆ ਸੋ ਦੇਖ ਲਓ ਕਿੰਨਾ ਝੂਠ ਬੋਲਦੇ ਨੇ ਭਗਵਾਨਤਮਾਨ ਸਾਹਿਬ ਉਹ ਇਨਸਾਨ ਆ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦਾ ਸੀ ਕਹਿੰਦਾ ਸੀ ਕਿ ਭਾਈ ਵਿਰੋਧੀਆਂ ਨੂੰ ਕਿ ਕੈਪਟਨ ਬਾਦ ਲੋ ਕੁਰਸੀ ਛੱਡ ਦਿਓ ਜੇ ਤੁਸੀਂ ਐਮਐਸਪੀ ਨਹੀਂ ਦੇ ਸਕਦੇ ਸਾਨੂੰ ਮੌਕਾ ਦਿਓ ਅਸੀਂ ਐਮਐਸਪੀ ਦਵਾਂਗੇ ਇਹ ਕਹਿੰਦੇ ਸੀ 22 ਤੇ ਹੀ ਫਸਲਾ ਤੇ ਅਸੀਂ 22 ਦੇ ਵਿੱਚ ਐਮਐਸਪੀ ਦੇਵਾਂਗੇ ਪਰ ਤੁਸੀਂ ਦੇਖ ਲਓ ਅੱਜ ਤੁਹਾਨੂੰ ਕਿਸਾਨਾਂ ਨੂੰ ਐਮਐਸਪੀ ਦੇ ਰਹੇ ਨਹੀਂ ਇਹ ਤਾਂ ਇੱਕ ਮੂੰਗੀ ਦੀ ਫਸਲ ਤੇ ਕਹਿੰਦੇ ਸੀ ਐਮਐਸਪੀ ਦੇਵਾਂਗੇ ਉਹ ਤੋਂ ਵੀ ਭੱਜ ਗਏ ਅਨਮੋਲ ਗਗਨਮਾਨ ਮੰਤਰੀ ਬਣ ਕੇ ਦੇਖ ਲਓ ਚੁਟਕੀ ਮਾਰ ਕੇ ਕਹਿੰਦੀ 5 ਮਿੰਟਾਂ ਵਿੱਚ ਐਮਐਸਪੀ ਦੇਵਾਂਗੇ ਪਰ ਅੱਜ ਤੱਕ ਐਮਐਸਪੀ ਨਹੀਂ ਮਿਲੀ ਸੋ ਜਿਹੜੇ ਇਹਨਾਂ ਸਰਕਾਰਾਂ ਨਾਲ ਜਿੱਥੇ ਆਪਾਂ ਗੱਲ ਕਰਦੇ ਕਿ ਭਾਜਪੀ ਦੋਸ਼ੀ ਆ ਕਿਸਾਨਾਂ ਦੀ ਭਾਜਪੀ ਅਤਿਆਚਾਰ ਕਰਦੀ ਆ ਉਹਨਾਂ ਹੀ ਅਤਿਆਚਾਰ ਬੀਜਪੀ ਦੀ ਵੀ ਟੀਮ ਭਵੰਤਮਨ ਝਾੜੂ ਸਰਕਾਰ ਵੀ ਕਰਦੀ ਆ ਇਹ ਗੱਲ ਸੱਚ ਆ ਤੁਸੀਂ ਚਾਹਿਆ ਅੱਜ ਮੰਨੋ ਚਾਹੇ ਕੱਲ੍ਹ ਮੰਨੋ ਇਹ ਗੱਲ ਸੱਚ ਆ ਜਿਹੜੇ ਕਿਸਾਨ ਇਸ ਬੀਜਪੀ ਝਾੜੂ ਸਰਕਾਰ ਨਾਲ ਤੁਰਦੇ ਨੇ ਸੋ ਮੇਰਾ ਬਹੁਤ ਦੁੱਖ ਹੁੰਦਾ ਇਹਨਾਂ ਨੂੰ ਦੇਖ ਕੇ ਇੰਨਾ ਮਨ ਉਦਾਸ ਹੁੰਦਾ ਕਿ ਭਾਈ ਤੁਹਾਨੂੰ ਤਾਂ ਐਮਐਸਪੀ ਦੇ ਝੂਠ ਬੋਲਦੇ ਨੇ ਸੋ ਕਿਸਾਨੋ ਜੜ ਜਿੰਨੇ ਵੀ ਕਿਸਾਨ ਦੇਖਦੇ ਹੋ ਤੁਸੀਂ ਮੈਂ ਤੁਹਾਨੂੰ ਅਪੀਲ ਕਰਦਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਨੂੰ ਐਮਐਸਪੀ ਮਿਲਦੀ ਆ ਝਾੜੂ ਸਰਕਾਰ ਐਮਐਸਪੀ ਦਿੰਦੀ ਆ ਜਿਹੜੇ ਕਿਸਾਨ ਨੂੰ ਉਹ ਵੋਟ ਪਾ ਦਿਓ ਤੇ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿੰਨੇ ਆਪਣੇ ਸ਼ੋਭ ਘਰਨਾ ਕਿੰਨਾ ਆਪਾਂ ਦੁੱਖ ਮਨਾਏ ਸੀ ਉਹਦੇ ਪਰਿਵਾਰ ਨੂੰ ਨੌਕਰੀ ਨਹੀਂ ਮਿਲੀ ਨਾ ਉਹਦੇ ਇੱਕ ਪਰਿਵਾਰ ਨੂੰ ਮੁਆਵਜ਼ਾ ਮਿਲਿਆ ਜਿੰਨੇ ਆਪਣੇ ਜਥੇਬੰਦੀਆਂ ਨੇ ਕਿਸਾਨ ਜਥੇਬੰਦੀਆਂ ਉਹਨਾਂ ਦੀ ਬਹੁਤ ਵੱਡੀ ਦੇਣ ਆ ਉਹਨਾਂ ਨੇ ਤਾਂ ਬਾਰ-ਬਾਰ ਇਹਨਾਂ ਨਾਲ ਮੀਟਿੰਗ ਕੀਤੀ ਆ ਉਹ ਤਾਂ ਇਹਨਾਂ ਨੂੰ ਲਾਈਵ ਕਹਿੰਦੇ ਨੇ ਕਿ ਭਾਈ ਸਾਡੇ ਨਾਲ ਟੈਬ ਟਾਕ ਕਰੋ ਇਹਨਾਂ ਦੇ ਉਹਨਾਂ ਨੇ ਮੰਤਰੀ ਘੇਰਦੇ ਨੇ ਬੀਜੇਪੀ ਦੇ ਹੁਣ ਉਹਨਾਂ ਨੇ ਐਲਾਨ ਕੀਤਾ ਕਿ ਭਾਈ ਅਸੀਂ ਜਿਹੜੀ ਝਾੜੂ ਸਰਕਾਰ ਹੈ ਜਿਹੜੀ ਸਾਨੂੰ ਝੂਠ ਬੋਲੀ ਅਸੀਂ ਉਹਨਾਂ ਦਾ ਵੀ ਪੂਰਾ ਵਿਰੋਧ ਕਰਾਂਗੇ ਸੋ ਮੈਂ ਕਿਸਾਨਾਂ ਨੂੰ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਕਿ ਭਾਈ ਜਿੱਥੇ ਬੀਜੇਪੀ ਦੋਸ਼ੀ ਹੈ ਉੱਥੇ ਝਾੜੂ ਸਰਕਾਰ ਵੀ ਦੋਸ਼ੀ ਹੈ ਇਹਨਾਂ ਨੂੰ ਵੀ ਸਵਾਲ ਕਰੋ ਇਹ ਤੁਹਾਡੀ ਐਮਐਸਪੀ ਖਾ ਗਏ ਤੁਹਾਨੂੰ ਝੂਠ ਬੋਲ ਕੇ ਤੁਹਾਡੇ ਨਾਂ ਤੇ ਝੂਠ ਬੋਲ ਕੇ ਐਮਐਸਪੀ ਤੇ ਮੰਤਰੀ ਬਣ ਕੇ ਮੁੱਖ ਮੰਤਰੀ ਬਣ ਗਏ ਨਾ ਬਜ਼ੁਰਗ ਬਜ਼ੁਰਗਾਂ ਨੂੰ 2500 ਪੈਨਸ਼ਨ ਮਿਲੀ ਨਾ ਔਰਤਾਂ ਨੂੰ 1000 ਮਿਲੇ ਨਾ ਚਿੱਟੇ ਬੰਦ ਹੋਏ ਨੇ ਅੱਜ ਵੀ ਨੌਜਵਾਨ ਮਾਰੇ ਨੇ ਸੋ ਮੈਂ ਤਾਂ ਇਹੀ ਕਹਿਣਾ ਕਿ ਜਦੋਂ ਇਹ ਲੀਡਰ ਤੁਹਾਡੇ ਘਰਾਂ ਚ ਪਿੰਡਾਂ ਚੋਂਣ ਤਾਂ ਇਹਨਾਂ ਨੂੰ ਜ਼ਰੂਰ ਸੁਭਾਲ ਕਰੋ ਇਹ ਵੋਟ ਦੇ ਹੱਕਦਾਰ ਨਹੀਂ ਹੈਗੇ ਇਹਨਾਂ ਨੇ ਸਾਡੇ ਆ ਹਾਲਾਤ ਕਰਤੇ ਤੁਹਾਡੇ ਸਾਹਮਣੇ ਆ ਅਸੀਂ ਤਾਂ ਤੁਹਾਡੇ ਕਿਸਾਨੋਂ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲਾਤ ਕੀਤੇ ਮੈਂ ਆਪਣਾ ਪਿਓ ਵੀ ਗਵਾ ਲਿਆ ਪਿਛਲੇ ਅੰਦੋਲਨ ਦਰਾਂ ਇਸ ਅੰਦੋਲਨ ਦਰਾਂ ਮੈਂ ਵੀ ਮੂਰੇ ਹੋ ਕੇ ਲੜਿਆ ਤੇ ਇਹਨਾਂ ਤੁਹਾਡੇ ਸਾਹਮਣੇ ਕੀ ਹਾਲਾਤ ਹੋਏ ਨੇ ਸੋ ਤੁਸੀਂ ਇਹਨਾਂ ਨਾਲ ਝੂਠੀਆਂ ਸਰਕਾਰਾਂ ਨਾਲ ਝੂਠੇ ਲੀਡਰਾਂ ਨਾਲ ਨਾ ਖੜੋ ਮੈਂ ਤਾਂ ਤੁਹਾਨੂੰ ਇਹੀ ਅਪੀਲ ਕਰਦਿਆਂ ਥੋੜ ਸੱਚ ਤੁਹਾਡੇ ਸਾਹਮਣੇ ਆ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਜੋ ਦੁਨੀਆ ਨੂੰ ਪਤਾ ਲੱਗੇ ਕਿ ਇਹ ਝੂਠਿਆਂ ਨੇ ਕੀ ਕੀਤਾ ਸੋ ਇਹ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਬਾਈ ਆਹ ਤਸਵੀਰਾਂ ਨੇ ਇੱਕ ਵਾਰ ਜੋਤ ਆਹ ਤਸਵੀਰ ਨੇੜੇ ਕਰਕੇ ਬਾਈ ਇੱਕ ਵਾਰ ਜ਼ਰੂਰ ਦਿਖਾ ਦੇ ਤੇ ਹੁਣ ਭਰਾਵੋ ਅਸੀਂ ਤਾਂ ਸਵਾਲ ਕਰਦੇ ਜਿਹੜੇ ਕਰਨੇ ਸੀਗੇ ਸਮੇਂ ਦੇ ਲੀਡਰਾਂ ਨੂੰ ਸਮੇਂ ਦੀਆਂ ਸਰਕਾਰਾਂ ਨੂੰ ਹੁਣ ਸਾਡੀ ਆਵਾਜ਼ ਮੇਰਾ ਵੀਰ ਤੁਹਾਡੇ ਹੱਥਾਂ ਦੇ ਵਿੱਚ ਆ ਵੀ ਤੁਸੀਂ ਕਿੰਨੇ ਟਾਈਮ ਤੱਕ ਜਿਹੜੀ ਸਾਡੀ ਆਵਾਜ਼ ਆ ਵੱਜਦੀ ਆਵਾਜ਼ ਆ ਜੋ ਪਾਈ ਦਾ ਦਰਦ ਆ ਵੀ ਕਿੰਨੇ ਟਾਈਮ ਤੱਕ ਤੁਸੀਂ ਲੀਡਰਾਂ ਦੇ ਤੱਕ ਭੇਜਦੇ ਹੋ ਸੋ ਇਹ ਹੁਣ ਤੁਹਾਡੇ ਮੋਢਿਆਂ ਦੇ ਭਾਰ ਆ ਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ